Gurdas Maan ਸਾਹਿਬ ਨੂੰ ਤੁਸੀਂ ਸਾਰੇ ਜਾਣਦੇ ਹੋ, ਉਹਨਾਂ ਬਾਰੇ ਦੱਸਣ ਦੀ ਕੋਈ ਵੀ ਲੋੜ ਨਹੀਂ। ਬਹੁਤ ਸਾਰੇ ਲੋਕ ਉਹਨਾਂ ਨੂੰ ਚੰਗਾ ਬੋਲਦੇ ਨੇ, ਬਹੁਤ ਸਾਰੇ ਲੋਕ ਉਹਨਾਂ ਨੂੰ ਮਾੜਾ ਬੋਲਦੇ ਨੇ। ਚੰਗਾ ਇਸ ਕਰਕੇ ਬੋਲਦੇ ਨੇ ਕਿਉਂਕਿ ਉਹ ਪੰਜਾਬੀ ਬੋਲੀ ਨੂੰ ਬਹੁਤ ਅੱਗੇ ਲੈ ਕੇ ਗਏ ਨੇ, ਤੇ ਮਾੜਾ ਇਸ ਕਰਕੇ ਬੋਲਦੇ ਨੇ ਕਿਉਂਕਿ ਉਹਨਾਂ ਨੂੰ ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਨੇ ਕਿ ਉਹ ਇਹਨਾਂ ਦੇ ਦਰਬਾਰ ਤੇ ਗਾਉਂਦੇ ਨੇ, ਇਹਨਾਂ ਡੇਰਿਆਂ ਤੇ ਗਾਉਂਦੇ ਨੇ। Gurdas Maan ਸਾਹਿਬ ਇੱਕੋ ਗੱਲ ਕਹਿੰਦੇ ਨੇ ਕਿ ਇਹ ਮੇਰਾ ਰੱਬ ਹੈ, ਇਹ ਮੇਰਾ ਸਭ ਕੁਝ ਨੇ ਤੇ ਮੈਂ ਇਹਨਾਂ ਦਰਬਾਰਾਂ ਤੇ ਗਾਊਂਗਾ। Gurdas Maan ਸਾਹਿਬ ਦਾ ਲਾਡੀ ਸਾਈਂ ਨਾਲ, ਬਾਬਾ ਚਿੰਤਾ ਭਗਤ ਜੀ ਨਾਲ ਬਹੁਤ ਪਿਆਰ ਹੈ। ਅੱਜ ਵੀ ਜਦੋਂ ਦਰਬਾਰ ਤੇ ਮੇਲਾ ਹੁੰਦਾ ਤਾਂ Gurdas Maan ਸਾਹਿਬ ਦੀ ਹਾਜ਼ਰੀ ਜ਼ਰੂਰ ਲਗਵਾਈ ਜਾਂਦੀ ਹੈ। ਇਦਾਂ ਹੀ ਇੱਕ ਵਾਰ ਇੱਕ ਅਜਿਹੀ ਗੱਲ ਹੋਈ ਜਦੋਂ Gurdas Maan ਸਾਹਿਬ ਬਾਬਾ ਚਿੰਤਾ ਭਗਤ ਜੀ ਦੇ ਦਰਬਾਰ ਤੇ ਆਪਣੀ ਹਾਜ਼ਰੀ ਲਗਵਾ ਰਹੇ ਸੀ। ਇਹ ਗੱਲਬਾਤ ਬਹੁਤ ਘੱਟ ਲੋਕਾਂ ਨੂੰ ਪਤਾ ਹੈ, ਇਸੇ ਕਰਕੇ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਉਹ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਜਦੋਂ ਵੀ ਬਾਬਾ ਚਿੰਤਾ ਭਗਤ ਜੀ ਦੇ ਦਰਬਾਰ ਤੇ ਕੋਈ ਵੀ ਮੇਲਾ ਮਨਾਇਆ ਜਾਂਦਾ ਹੈ ਤਾਂ ਉਦੋਂ Gurdas Maan ਸਾਹਿਬ ਦੀ ਹਾਜ਼ਰੀ ਜ਼ਰੂਰ ਹੁੰਦੀ ਹੈ। ਬੇਸ਼ੱਕ ਬਾਬਾ ਅਮੀ ਚੰਦ ਸਰਕਾਰ ਜੀ ਦੇ ਦਰਬਾਰ ਤੇ ਮੇਲਾ ਹੋਵੇ, ਚਾਹੇ ਕੋਈ ਵੀ ਦਰਬਾਰ ਤੇ, ਮਸਤਾਂ ਦੇ ਦਰਬਾਰ ਤੇ Gurdas Maan ਸਾਹਿਬ ਆਪਣੀ ਹਾਜ਼ਰੀ ਜ਼ਰੂਰ ਲਗਵਾਉਂਦੇ ਨੇ ਕਿ ਸਾਈਂ ਜੀ ਨੇ ਉਹਨਾਂ ਨੂੰ ਇਹ ਡਿਊਟੀ ਦਿੱਤੀ ਹੈ ਤੇ ਉਹ ਇਹ ਡਿਊਟੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਨਿਭਾ ਰਹੇ ਨੇ। Gurdas Maan ਸਾਹਿਬ ਆਪਣੀ ਸਟੇਜ ਤੇ ਹਾਜ਼ਰੀ ਲਗਵਾ ਰਹੇ ਸੀ। ਬਾਬਾ ਚਿੰਤਾ ਭਗਤ ਜੀ ਦੇ ਦਰਬਾਰ ਤੇ ਬਹੁਤ ਸੰਗਤਾਂ ਆਈਆਂ ਹੋਈਆਂ ਸੀ, ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਸੀ ਤੇ Gurdas Maan ਸਾਹਿਬ ਜਦੋਂ ਸਟੇਜ ਤੇ ਆਪਣੀ ਹਾਜ਼ਰੀ ਲਗਵਾ ਰਹੇ ਸੀ ਉਹਨਾਂ ਨੂੰ ਮਿਲਣ ਇੱਕ ਇਨਸਾਨ ਆਇਆ ਜੋ ਕਿ ਬਿਲਕੁਲ ਆਮ ਇਨਸਾਨ ਸੀ, ਜੋ ਕਿ ਬਾਬਾ ਚਿੰਤਾ ਭਗਤ ਜੀ ਦਾ ਬਹੁਤ ਹੀ ਜ਼ਿਆਦਾ ਮੁਰੀਦ ਸੀ। ਉਹ ਕਿਵੇਂ ਨਾ ਕਿਵੇਂ ਕਰਕੇ ਸਟੇਜ ਦੇ ਕੋਲ ਆਇਆ ਤੇ Gurdas Maan ਸਾਹਿਬ ਨੂੰ ਉਹਨਾਂ ਨੇ ਥੱਲੋਂ ਹੀ ਬੁਲਾਇਆ। Gurdas Maan ਸਾਹਿਬ ਨੇ ਉਹਨਾਂ ਦੀ ਆਵਾਜ਼ ਸੁਣੀ ਤੇ ਨੀਵੇਂ ਹੋ ਕੇ ਉਹਨਾਂ ਦੀ ਗੱਲ ਸੁਣਨ ਲੱਗੇ। ਉਹ ਇਨਸਾਨ ਜੋ ਕਿ ਬਾਬਾ ਜੀ ਦਾ ਬਹੁਤ ਹੀ ਮੁਰੀਦ ਸੀ, ਉਹ ਇਨਸਾਨ Gurdas Maan ਸਾਹਿਬ ਨੂੰ ਕਹਿਣ ਲੱਗੇ ਕਿ ਮੇਰਾ ਦੂਹਰਾ ਜਨਮ ਹੋਇਆ, ਮੈਂ ਬਹੁਤ ਹੀ ਬਿਮਾਰ ਹੋ ਗਿਆ ਸੀ, ਬਹੁਤ ਸਾਰੇ ਡਾਕਟਰਾਂ ਕੋਲੋਂ ਦਵਾਈ ਲਈ ਪਰ ਕੋਈ ਵੀ ਫਰਕ ਨਾ ਪਿਆ, ਮੇਰੇ ਬਹੁਤ ਵੱਡੇ ਵੱਡੇ ਜ਼ਖਮ ਹੋ ਗਏ ਸੀ, ਮੈਨੂੰ ਸੰਭਾਲਣ ਵਾਲਾ ਵੀ ਕੋਈ ਨਹੀਂ ਸੀ, ਇਨਫੈਕਸ਼ਨ ਇੰਨੀ ਵੱਧ ਗਈ ਸੀ ਕਿ ਮੈਨੂੰ ਆਪ ਨੂੰ ਲੱਗਦਾ ਸੀ ਕਿ ਮੈਂ ਹੁਣ ਚਲਿਆ ਜਾਏਗਾ। ਪਰ ਉਹ ਇਨਸਾਨ ਕਹਿੰਦਾ ਕਿ ਮੈਂ ਦਾਤਾ ਜੀ ਦੇ ਦਰਬਾਰ ਤੇ ਆਇਆ, ਬਾਬਾ ਚਿੰਤਾ ਭਗਤ ਜੀ ਕੋਲ ਆਇਆ, ਉਹਨਾਂ ਨੂੰ ਆ ਕੇ ਸਾਰੀ ਗੱਲ ਦੱਸੀ। ਜਦੋਂ ਉਹਨਾਂ ਨੇ ਇਹ ਹਾਲਾਤ ਦੇਖੇ, ਉਹ ਇਨਸਾਨ ਕਹਿੰਦਾ, ਬਾਬਾ ਚਿੰਤਾ ਭਗਤ ਜੀ ਕਹਿਣ ਲੱਗੇ ਕਿ ਲੜ ਸਾਡੇ ਲੱਗਿਆ ਤੇ ਤੈਨੂੰ ਕੋਈ ਮਾਰ ਜਾਵੇ, ਇਹ ਕਿਵੇਂ ਹੋ ਸਕਦਾ ਹੈ, ਜਾ ਬਿਲਕੁਲ ਠੀਕ ਹੋ ਜਾਏਗਾ। ਉਹ ਗੱਲ ਬਾਬਾ ਚਿੰਤਾ ਭਗਤ ਜੀ ਨੇ ਗਾਲ ਕੱਢ ਕੇ ਕਹੀ ਸੀ ਤੇ ਆਪਾਂ ਉਹ ਗਾਲ ਨਹੀਂ ਕੱਢ ਸਕਦੇ ਕਿਉਂਕਿ ਮਸਤਾਂ ਦੀਆਂ ਰਮਜ਼ਾਂ ਮਸਤ ਜਾਣਦੇ ਨੇ। ਉਹ ਇਨਸਾਨ ਇਹ ਗੱਲ Gurdas Maan ਸਾਹਿਬ ਨੂੰ ਦੱਸ ਰਿਹਾ ਸੀ। ਥੋੜ੍ਹੇ ਹੀ ਦਿਨਾਂ ਬਾਅਦ ਉਹ ਇਨਸਾਨ ਬਿਲਕੁਲ ਠੀਕ ਹੋ ਗਿਆ, ਉਸਦੇ ਜ਼ਖਮ ਜੁਖਮ ਸਾਰੇ ਠੀਕ ਹੋ ਗਏ। ਉਹ ਗਾਲ ਕੱਢ ਕੇ ਉਹਨਾਂ ਨੇ ਉਹ ਬਿਮਾਰੀ ਦੂਰ ਕਰ ਦਿੱਤੀ। ਇਹ ਫਕੀਰ ਚਾਹੇ ਕੁਝ ਵੀ ਕਰ ਸਕਦੇ ਨੇ, ਬਾਬਾ ਚਿੰਤਾ ਭਗਤ ਜੀ ਤਾਂ ਬਹੁਤ ਹੀ ਪਹੁੰਚੀ ਹੋਈ ਹਸਤੀ ਸੀ, ਉਹ ਚਾਹੇ ਤੇ ਕੁਝ ਵੀ ਕਰ ਸਕਦੇ ਨੇ। ਫਿਰ Gurdas Maan ਸਾਹਿਬ ਕਹਿਣ ਲੱਗੇ ਕਿ ਜੋ ਫਕੀਰ ਹੁੰਦੇ ਨੇ ਉਹ ਵੀ ਮਾਵਾਂ ਵਰਗੇ ਹੁੰਦੇ ਨੇ, ਆਪਣੇ ਮੁਰੀਦਾਂ ਦਾ ਧਿਆਨ ਰੱਖਦੇ ਨੇ, ਆਪਣੇ ਮੁਰੀਦਾਂ ਨੂੰ ਬੱਚਿਆਂ ਵਾਂਗ ਰੱਖਦੇ ਨੇ। ਉਹਨਾਂ ਤੇ ਕੋਈ ਵੀ ਬਿਮਾਰੀ ਆਵੇ, ਕੋਈ ਵੀ ਮਾੜਾ ਸਮਾਂ ਆਵੇ, ਉਹ ਪਹਿਲਾਂ ਆ ਕੇ ਖੜ੍ਹਦੇ ਨੇ।
ਜਿਹੜਾ ਇਨਸਾਨ ਉਹਨਾਂ ਨੂੰ ਖੁਸ਼ੀ ਦੇ ਵਿੱਚ ਯਾਦ ਕਰਦਾ ਹੈ, ਦੁੱਖ ਦੇ ਵਿੱਚ ਬੇਸ਼ੱਕ ਪੀਰਾਂ ਮੁਰਸ਼ਿਦਾਂ ਨੂੰ ਯਾਦ ਨਾ ਵੀ ਕਰੇ, ਪੀਰ ਮੁਰਸ਼ਿਦ ਆਪ ਆ ਕੇ ਆਪਣੇ ਮੁਰੀਦ ਦੇ ਨਾਲ ਖੜਦੇ ਨੇ। ਗੁਰਦਾਸ ਮਾਨ ਸਾਹਿਬ ਇਹ ਸਾਰੀ ਗੱਲ ਮਾਈਕ ਦੇ ਵਿੱਚ ਕਹਿ ਰਹੇ ਸੀ ਤੇ ਜਦੋਂ ਉਹ ਇਨਸਾਨ ਇੰਨੀ ਗੱਲ ਦੱਸ ਰਿਹਾ ਸੀ ਤੇ ਉਦੋਂ ਮਾਈਕ ਔਨ ਸੀ, ਇਸ ਕਰਕੇ ਉਹ ਸਾਰੀ ਗੱਲ ਸਾਰੇ ਲੋਕਾਂ ਨੇ ਸੁਣੀ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਦੇ ਵਿੱਚ ਜੈ ਬਾਬਾ ਚਿੰਤਾ ਭਗਤ ਜੀ ਜਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਦਾਤਾ ਜੀ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।